ਆਹ ਵੇਖੋ ਇਹਦਾ, ਇੱਧਰ ਵੇਖੋ।
ਹੈ ਕਮਰਿਆਂ 'ਚ?
ਹਾਂ, ਵੇਖੋ ਆਹ।
ਹਾਂਜੀ ਹਾਂਜੀ, ਬੁਰਾ ਹਾਲ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਇਸ ਸਮੇਂ Wazir Bhullar ਪਿੰਡ ਦੇ ਢਾਈ ਕੰਢੇ ਤੋਂ ਸਾਂਝੀਆਂ ਕਰ ਰਹੇ ਹਾਂ। ਪੁਰਾਣਾ ਵਜ਼ੀਰ ਕਿਹਾ ਜਾਂਦਾ ਹੈ ਔਰ ਇੱਥੇ ਲਗਾਤਾਰ ਕਹਿ ਸਕਦੇ ਹਾਂ ਕਿ ਸਾਈਡਾਂ ਦੇ ਉੱਤੇ ਖੋਰਾ ਲੱਗਣ ਕਾਰਨ ਹੁਣ ਜਿਹੜਾ ਮਕਾਨ ਜਿਹੜੇ ਨੇ ਉਹ ਖਾਲੀ ਕੀਤੇ ਜਾ ਰਹੇ ਨੇ ਲੋਕਾਂ ਵੱਲੋਂ, ਔਰ ਨਾਲ ਦੇ ਨਾਲ ਜਿਸ ਤਰ੍ਹਾਂ ਦੇ ਹਾਲਾਤ ਹੈਗੇ ਆ ਉਸ ਦੇ ਅਨੁਸਾਰ ਲੋਕਾਂ ਵੱਲੋਂ ਢਾਇਆ ਕੰਢਾ ਜਿਹੜਾ ਹੈਗਾ ਬਿਲਕੁਲ ਖਾਲੀ ਕੀਤਾ ਜਾ ਰਿਹਾ। ਤਾਂ ਇਹ ਇਸ ਮਕਾਨ ਨੂੰ ਜਿੱਥੇ ਅਸੀਂ ਹੁਣ ਇਸ ਸਮੇਂ ਮੌਜੂਦ ਹਾਂ, ਇਸ ਨੂੰ ਵੀ ਖਾਲੀ ਕੀਤਾ ਜਾ ਰਿਹਾ। ਨਜ਼ਦੀਕੀ ਵੱਖ-ਵੱਖ ਹੈਗੇ ਹੋਰ ਵੀ ਮਕਾਨ ਔਰ ਦੁਕਾਨਾਂ। ਸਰ, ਕੀ ਨਾਮ ਹੈਗਾ ਤੁਹਾਡਾ?
ਪ੍ਰਭਜੋਤ ਸਿੰਘ ਭਾਜੀ।
ਪ੍ਰਭਜੋਤ ਜੀ, ਕਿਉਂ ਖਾਲੀ ਕਰ ਰਹੇ ਹੋ ਮਕਾਨ?
ਭਾਜੀ ਬਿਲਕੁਲ ਹੀ ਘਰ ਢਾਏ ਦੇ ਕੰਢੇ ਦੇ ਉੱਪਰ ਆ ਤੇ ਤੇੜਾਂ ਆ ਚੁੱਕੀਆਂ ਛੱਤ ਨੂੰ ਵੀ, ਅੰਦਰੋਂ ਕਮਰਿਆਂ ਨੂੰ, ਦੀਵਾਰਾਂ ਨੂੰ ਵੀ ਤੇੜਾਂ ਆ ਗਈਆਂ ਭਾਜੀ। ਤੇ ਮਤਲਬ ਕਿ ਬਸ ਘਰ ਅੱਜ ਗਿਰ ਜੇ ਕੱਲ੍ਹ ਗਿਰ ਜੇ, ਕੁਝ ਕਹਿ ਨਹੀਂ ਸਕਦੇ ਜਿੰਨਾ ਬੁਰਾ ਪਾਣੀ ਨਾਲ ਤੇ ਬਾਰਿਸ਼ ਨਾਲ ਹਾਲਾਤ ਆ। ਹੁਣ ਅਸੀਂ ਸਮਾਨ ਕੱਢ ਕੇ ਕਿਤੇ ਘਰ ਕਿਤੇ ਮਤਲਬ ਕਿ ਸ਼ਿਫਟ ਕੀਤਾ, ਤੁਹਾਨੂੰ ਵੀ ਪਤਾ ਕਿ ਆਪਣੇ ਘਰ ਨੂੰ ਛੱਡ ਕੇ ਕਿਤੇ ਜਾਣਾ ਕਿੰਨਾ ਔਖਾ ਵਾ।
ਕਿੰਨੇ ਕੁ ਭਾਜੀ ਘਰ ਹੈਗੇ ਹੋਰ ਇੱਥੇ ਤਾਂ?
10-15 ਘਰ ਹੈਗੇ ਆ ਭਾਜੀ।
ਸਾਰੇ ਖਾਲੀ ਕਰ ਰਹੇ ਜੀ?
ਸਾਰੇ ਖਾਲੀ ਕਰ ਰਹੇ ਭਾਜੀ। ਹਾਂਜੀ।
ਕੋਈ ਅੱਜ ਤੱਕ ਹੋਇਆ ਇਦਾਂ ਦਾ? ਕਿਉਂਕਿ ਤੁਹਾਡੀ ਕਾਫੀ ਕਿੰਨੀ ਉਮਰ ਹੋ ਗਈ ਤੁਹਾਡੀ?
ਅੱਜ ਤੱਕ ਭਾਜੀ ਕਦੀ ਵੀ ਨਹੀਂ ਹੋਇਆ। ਮੇਰੀ ਭਾਜੀ ਹੋ ਚੱਲੀ ਹੈ 34 ਸਾਲ, ਤੇ ਮਤਲਬ ਕਿ ਅੱਜ ਤੱਕ ਕਦੀ ਵੀ ਨਹੀਂ ਐਸਾ ਇਦਾਂ ਦਾ ਘਟਨਾ ਐਸੀ ਕਦੀ ਵੀ ਨਹੀਂ ਹੋਈ ਭਾਜੀ।
ਕਦੀ ਕਦੀ
88 ਦੇ ਹੜ੍ਹਾਂ 'ਚ ਵੀ ਨਹੀਂ ਇਦਾਂ ਦਾ ਕੁਝ ਹੋਇਆ ਜਿੰਨੇ ਬੁਰੇ ਹਾਲਾਤ ਇਸ ਵਾਰ ਹੋਏ ਆ।
ਕੋਈ ਘਰ ਡਿੱਗੇ ਵੀ ਹੈਗੇ ਮਗਰੋਂ?
ਹਾਂਜੀ, ਡਿੱਗੇ ਵੀ ਹੈਗੇ ਆ ਭਾਜੀ। ਇੱਕ ਘਰ ਹੈਗਾ ਜਿਹੜਾ ਗਿਰਿਆ।
ਹੁਣ ਇੱਕ ਘਰ ਡਿੱਗਾ
ਹਾਂ, ਡਿੱਗ ਗਿਆ, ਉਹ ਬਿਲਕੁਲ ਹੀ ਥੱਲੇ ਚੱਲ ਗਿਆ ਢਾਏ ਦੇ।
ਤੇ ਹੁਣ ਸਮਾਨ ਸਾਰਾ ਲਾ ਲਿਆ ਤੁਸੀਂ ਇੱਥੋਂ ਕੱਢ ਲਿਆ?
ਹਾਂਜੀ, ਸਮਾਨ ਸਾਰਾ ਭਾਜੀ ਕੱਢ ਕੇ ਅਸੀਂ ਕਿਸੇ ਦੇ ਘਰ ਸ਼ਿਫਟ ਕੀਤਾ ਹੋਇਆ ਹੁਣ।
ਦੁਕਾਨਾਂ ਵੀ ਵਿਹਲੀਆਂ ਹੋ ਗਈਆਂ,
ਹਾਂਜੀ, ਦੁਕਾਨਾਂ ਵੀ ਵਿਹਲੀਆਂ ਹੋ ਰਹੀਆਂ ਭਾਜੀ।
ਕਿੱਥੇ ਜਾਓਗੇ ਹੁਣ?
ਕਿੱਥੇ ਭਾਜੀ ਜਾ ਸਕਦੇ ਹੁਣ? ਕੋਈ ਆਂਢ ਗੁਆਂਢ ਭੈਣ ਭਰਾ, ਤੁਹਾਨੂੰ ਪਤਾ ਕਿੰਨੇ ਕੁ ਦਿਨ ਕਿਸੇ ਨੂੰ ਕੋਈ ਸਾਂਭਦਾ ਵਾ, ਸਾਰੇ ਤੇ ਔਖੇ ਆ, ਕਿੰਨੇ ਕੁ ਦਿਨ ਕਿਸੇ ਨੂੰ ਕੋਈ ਸਾਂਭਦਾ। ਆਖਰਕਾਰ ਜੋ ਆਪਣਾ ਘਰ ਉਹ ਆਪਣਾ ਹੀ ਹੁੰਦਾ ਜੀ। ਹੁਣ ਉਹਨੂੰ ਵੀ ਅਸੀਂ ਖਾਲੀ ਕਰਕੇ ਤੇ ਇੰਨਾ ਦੁੱਖ ਲੱਗਣਾ, ਰਾਤ ਦੀ ਰੋਟੀ ਵੀ ਨਹੀਂ ਖਾਧੀ ਘਰਦਿਆਂ ਨੇ ਇਹਦਾ ਕਰਕੇ ਕਿ ਕੀ ਹੋਣ ਡਿਆ ਵਾ, ਘਰੋਂ ਬੇਘਰ ਹੋਣ ਵਾਲਾ ਹਿਸਾਬ ਭਾਜੀ। ਇੱਕ ਵਾਰ ਬੱਚੇ ਰੋਣ ਡਏ ਆ, ਛੋਟੇ ਛੋਟੇ ਬੱਚੇ ਉਹ ਵੀ ਰੋ ਰਹੇ ਆ।
ਇਹ ਦਰਿਆ ਦੇ ਪਾਣੀ ਦੀ ਮਾਰ ਤੇ ਪਹਿਲਾਂ ਕਹਿ ਦਈਏ ਜ਼ਮੀਨੀ ਪੱਧਰ ਤੇ ਪੈ ਰਹੀ ਸੀਗੀ, ਹੁਣ ਉਸ ਤੋਂ ਬਾਅਦ ਬਰਸਾਤ ਦੇ ਕਰਕੇ।
ਬਰਸਾਤ ਦੇ ਕਰਕੇ ਜ਼ਿਆਦਾ ਹੋ ਰਿਹਾ ਭਾਜੀ। ਬਰਸਾਤ ਪਾਣੀ ਨਾਲ ਵੀ ਹੈ ਚਲੋ, ਪਰ ਜੋ ਬਰਸਾਤ ਆ, ਬਰਸਾਤ ਸਾਰਾ ਢਾਇਆ ਪੋਲਾ ਕਰਦੀ ਜਾ ਰਹੀ ਆ। 4-5 ਥਾਵਾਂ ਤੋਂ ਢਾਇਆ ਜਿਹੜਾ ਗਿਰ ਗਿਆ ਵਾ, ਇੱਕ ਘਰ ਵੀ ਸੀ ਉਹ ਵੀ ਗਿਰ ਗਿਆ ਵਾ। ਹੁਣ ਜਿਹੜਾ ਸਾਡੇ ਵਾਲਾ ਤੁਸੀਂ ਦੇਖ ਹੀ ਲਏ ਹਾਲਾਤ ਕਿ ਬਿਲਕੁਲ ਹੀ ਜਾਣ ਹੀ ਵਾਲਾ ਬਸ। ਹਾਂਜੀ।
ਖੈਰ, ਇਹ ਤਸਵੀਰਾਂ ਨੇ ਇਹ ਪਿੰਡ Wazir Bhullar ਦੀਆਂ, ਔਰ ਗਲੀ ਦੇ ਲੋਕ ਜਿਹੜੇ ਨੇ ਉਹ ਇਕੱਠੇ ਹੋਏ ਨੇ ਔਰ ਸਾਰੇ ਦੇ ਸਾਰੇ। ਇਸ ਤਰਫ ਦੀ ਗੱਲ ਕਰੂੰਗਾ, ਸਾਹਮਣੇ ਦੁਕਾਨ ਹੈਗੀ ਹੈ, ਉਹ ਵੀ ਵਿਹਲੀ ਕੀਤੀ ਜਾ ਰਹੀ ਹੈ ਔਰ ਮਕਾਨ ਜਿਹੜਾ ਹੈਗਾ ਇਹ ਵੀ ਵਿਹਲਾ ਹੁਣ ਕਰ ਦਿੱਤਾ ਗਿਆ ਤਕਰੀਬਨ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਮਾਨ ਜਿਹੜਾ ਹੈਗਾ ਉਹ ਸਾਰਾ ਚੁੱਕਿਆ ਗਿਆ ਹੈ।